ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਨਵੀਂ ਵੀਡੀਓ ਦੇ ਵਿੱਚ। ਕਾਫੀ ਸਾਰੇ ਮੈਸੇਜ ਸੀ ਮੈਨੂੰ ਪਰਸਨਲੀ ਵੀ ਆਉਂਦੇ ਸੀ, WhatsApp ਤੇ ਬੁਟੀਕ ਵਾਲੇ ਨੰਬਰ ਤੇ ਵੀ ਔਰ Instagram ਤੇ ਵੀ ਤੇ YouTube ਤੇ ਤਾਂ ਤੁਸੀਂ ਦੇਖੇ ਸੀ ਵੀ ਆਉਂਦੇ ਨੇ ਮੈਸੇਜ। ਤੇ ਜਿਹੜੇ ਮੈਸੇਜ ਨੇ ਜੀ ਉਹ ਹੈਗੇ ਨੇ ਇਹਨਾਂ ਨੂੰ ਲੈ ਕੇ, ਹਜੇ ਘੱਟ ਨੇ ਤੇ ਪਤਾ ਨਹੀਂ ਕੁਝ ਜਿਵੇਂ ਮੇਰੇ ਕੁਝ ਲਿਪਸਟਿਕਾਂ ਗੱਡੀ 'ਚ ਪਈਆਂ ਹੋਣਗੀਆਂ, ਕੁਝ ਦੋਨਾਂ ਗੱਡੀਆਂ ਦੇ ਵਿੱਚ ਹੋਣਗੀਆਂ। ਜਿਵੇਂ ਮੈਂ ਵੀ ਦੋ ਚਾਰ ਜਿਹੜੀਆਂ ਸ਼ੇਡਸ ਨੇ ਉਹ ਗੱਡੀ ਦੇ ਵਿੱਚ ਰੱਖਦੀ ਹਾਂ ਵੀ ਕਿਤੇ ਐਮਰਜੈਂਸੀ ਜਾਣਾ ਪੈਂਦਾ ਹਨਾ, ਤੇ ਕਿਤੇ ਮੈਂ ਘਰੋਂ ਭੁੱਲ ਵੀ ਜਾਂਦੀ ਹਾਂ ਕਈ ਵਾਰ ਲਿਪਸਟਿਕ ਲਗਾਉਣਾ, ਤੇ ਮੈਂ ਰਸਤੇ 'ਚ ਜਿਹੜੀ ਲਗਾ ਲੈਂਦੀ ਹਾਂ, ਠੀਕ ਹੈ ਜੀ। ਤੇ ਕੁਝ ਪਰਸ ਦੇ ਵਿੱਚ ਹੁੰਦੀਆਂ ਨੇ, ਤੁਹਾਨੂੰ ਪਤਾ ਡੇਲੀ ਆਉਣਾ ਜਾਣਾ ਹੁੰਦਾ ਕਈ ਵਾਰ, ਕਈ ਵਾਰ ਨਹੀਂ, ਕਿਉਂਕਿ ਮੈਂ ਤੁਹਾਨੂੰ ਪਰਸਨਲ ਜਿਹੜਾ ਆਪਣਾ ਐਕਸਪੀਰੀਅੰਸ ਉਹ ਦੱਸਦੀ ਹਾਂ ਕਿ ਮੈਨੂੰ ਜਿਹੜੀ ਆਦਤ ਹੈ ਜੀ, ਤੁਸੀਂ ਦੇਖਿਆ ਵੀਡੀਓ ਦੇ ਵਿੱਚ ਬੁੱਲ ਚੱਬਣ ਦੀ ਆਦਤ ਹੈ, ਤੇ ਉਹ ਮੈਂ ਆਪਣੀ ਆਦਤ ਤੋਂ ਮਜਬੂਰ ਨਹੀਂ ਛੱਡ ਸਕਦੀ। ਤਾਂ ਮੈਂ ਲਿਪਸਟਿਕ ਜ਼ਿਆਦਾ ਟਾਈਮ ਜਾਂ ਆਪਣੇ ਜਿਹੜੇ ਵੀ ਮੇਰੇ ਲਿਪਸਟਿਕ ਜ਼ਿਆਦਾ ਟਾਈਮ ਜਿਹੜਾ ਸਟੇਬਲ ਨਹੀਂ ਰਹਿੰਦੀ ਹੈਗੀ, ਤੇ ਮੈਨੂੰ ਆਦਤ ਹੈ ਬਾਰ-ਬਾਰ ਕੁਝ ਵੀ ਖਾਦਾ ਬਸ ਜੀਭ ਮਾਰੀ ਬਸ ਐਂ ਕਰ ਲਿਆ, ਤੇ ਮੇਰੀ ਲਿਪਸਟਿਕ ਜ਼ਿਆਦਾ ਟਾਈਮ ਜਿਹੜੀ ਨਹੀਂ ਰਹਿੰਦੀ। ਇਸ ਕਰਕੇ ਤੇ ਮੈਂ ਹਮੇਸ਼ਾ ਆਪਣੇ ਨਾਲ ਲਿਪਸਟਿਕ ਵਗੈਰਾ ਜਿਹੜੀਆਂ ਦੋ ਜਾਂ ਇੱਕ ਦੋ ਹਮੇਸ਼ਾ ਰੱਖਦੀ ਹਾਂ। ਤੇ ਮੈਸੇਜ ਜਿਹੜੇ ਸੀ ਉਹ ਇਹਨਾਂ ਨੂੰ ਲੈ ਕੇ ਸੀ ਵੀ ਦੀਦੀ ਤੁਸੀਂ ਜਿਹੜੀ ਵੀ ਲਿਪਸਟਿਕ ਤੁਹਾਡੇ ਲੱਗੀ ਹੁੰਦੀ ਬੜੀ ਪਿਆਰੀ ਸ਼ੇਡ ਹੁੰਦੀ ਹੈ ਹਨਾ। ਤੇ ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਾਂਗੀ ਕਿ ਤੁਸੀਂ ਜਦੋਂ ਲਿਪਸਟਿਕ ਲੈਂਦੇ ਹੋ ਤੇ ਤੁਸੀਂ ਕਿੰਨਾ ਗੱਲਾਂ ਦਾ ਜਿਹੜਾ ਖਾਸ ਧਿਆਨ ਰੱਖਣਾ। ਖਾਸ ਧਿਆਨ ਇਹ ਰੱਖਣਾ ਜਦੋਂ ਵੀ ਤੁਸੀਂ ਕੋਈ ਲਿਪਸਟਿਕ ਲੈਣ ਜਾਂਦੇ ਹੋ ਹਨਾ, ਤੇ ਤੇ ਜਦੋਂ ਵੀ ਤੁਸੀਂ ਲਿਪਸਟਿਕ ਖਰੀਦਦੇ ਹੋ ਤੇ ਲਿਪਸਟਿਕ ਖਰੀਦਣ ਵੇਲੇ ਜਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਜੀ ਉਹ ਇਹ ਨੇ ਕਿ ਤੁਸੀਂ ਲਿਪਸਟਿਕ ਦੇਖੀ ਤੇ ਲਿਪਸਟਿਕ ਨੂੰ ਤੁਸੀਂ ਖੋਲ ਕੇ ਬਸ ਐਦਾਂ ਹੀ ਮੈਨੂੰ ਲੱਗਦਾ ਸ਼ੇਡ ਉਹਦੀ ਦੇਖ ਲੈਂਦੇ ਹੋ ਹਨਾ ਵੀ ਆਪਾਂ ਨੂੰ ਇਹ ਵਾਲਾ ਕਲਰ ਪਸੰਦ ਹੈ। ਨਹੀਂ, ਇਹ ਬਿਲਕੁਲ ਗਲਤ ਗੱਲ ਹੈ। ਤੁਸੀਂ ਦੇਖੋ ਪੈਸੇ ਲਗਾਣੇ ਤੇ ਮੈਂ ਹਮੇਸ਼ਾ ਕਹਿੰਦੀ ਹੁੰਦੀ, ਚਾਹੇ ਉਹ ਮੇਰਾ ਬੁਟੀਕ ਵਾਲਾ ਚੈਨਲ ਹੈ, ਚਾਹੇ ਮੇਰਾ ਇਹ ਵਲੌਗਿੰਗ ਵਾਲਾ ਚੈਨਲ ਹੈ, ਕੋਈ ਵੀ ਚੀਜ਼ ਆਪਾਂ ਖਰੀਦਦੇ ਹਾਂ ਤਾਂ ਮੈਂ ਇਹੀ ਕਹਿੰਦੀ ਹੁੰਦੀ ਵੀ ਪੈਸੇ ਲਗਾਣੇ ਨੇ ਤਾਂ ਚੀਜ਼ ਆਰਾਮ ਨਾਲ ਖਰੀਦਿਆ ਕਰੋ, ਚਾਹੇ ਉਹ ਸਸਤੀ ਹੋਵੇ ਚਾਹੇ ਉਹ ਮਹਿੰਗੀ ਹੋਵੇ। ਇੱਕ ਮਿੰਟ ਮੈਂ ਪੱਖਾ ਚਲਾ ਲਾਂ, ਗਰਮੀ ਬਹੁਤ ਹੈ। ਤੇ ਐਵੇਂ ਲਿਪਸਟਿਕ ਖੋਲ ਕੇ ਸ਼ੇਡ ਦੇਖ ਕੇ ਕਦੀ ਵੀ ਲਿਪਸਟਿਕ ਨਹੀਂ ਲੈਣੀ ਹੈਗੀ। ਤੁਸੀਂ ਦੇਖੋ, ਆਹ ਦੇਖੋ, ਆਪਾਂ ਆਪਣੇ ਹੱਥ ਦੇ ਉੱਪਰ ਜਿਹੜੀ ਸ਼ੇਡ ਉਹ ਲਗਾ ਕੇ ਦੇਖਣੀ ਹੈ ਵੀ ਇਹਦੀ ਸ਼ੇਡ ਕਿਵੇਂ ਦੀ ਆਉਂਦੀ ਹੈ। ਆਹ ਦੇਖੋ ਜੀ, ਇਹ ਆਪਾਂ ਚੰਗੀ ਤਰ੍ਹਾਂ ਲਗਾ ਲਈ। ਕਈ ਜਿਹੜੇ ਆਪਣੇ ਸ਼ਾਪਸ ਵਾਲੇ ਨੇ ਉਹ ਆਪਾਂ ਨੂੰ ਕਹਿੰਦੇ ਨੇ ਵੀ ਨਹੀਂ ਮੈਡਮ ਤੁਸੀਂ ਇਦਾਂ ਨਹੀਂ ਵੀ ਚੈੱਕ ਕਰ ਸਕਦੇ ਲਿਪਸਟਿਕ ਦਾ ਕਲਰ, ਉਹ ਨਹੀਂ ਸਾਨੂੰ ਵੀ ਇਦਾਂ ਲਗਾ ਦਿੰਦੇ, ਤਾਂ ਲਿਪਸਟਿਕ ਛੱਡ ਦਿਆ ਕਰੋ, ਨਹੀਂ ਲੈਣੀ ਹੈਗੀ, ਠੀਕ ਹੈ ਜੀ। ਜਿਹੜੇ ਕਹਿੰਦੇ ਨੇ ਵੀ ਹਾਂਜੀ ਤੁਸੀਂ ਸ਼ੇਡ ਚੈੱਕ ਕਰਕੇ ਲੈ ਲੈ ਸਕਦੇ ਹੋ, ਉੱਥੋਂ ਹੀ ਚੀਜ਼ ਤੁਸੀਂ ਬਾਏ ਕਰਿਆ ਕਰੋ। ਹੁਣ ਤੁਸੀਂ ਦੇਖੋ ਇਹ ਕਲਰ ਮੈਂ ਲਗਾਇਆ ਤੇ ਤੁਹਾਨੂੰ ਮੇਰੀ ਸਕਿਨ ਦੇ ਵਿੱਚ ਕੁਝ ਫਰਕ ਲੱਗਣ ਲੱਗ ਗਿਆ ਹੋਣਾ। ਫਰਕ ਇਹ ਲੱਗ ਰਿਹਾ ਵੀ ਇਹ ਲਿਪਸਟਿਕ ਲਗਾਉਣ ਨਾਲ ਮੇਰਾ ਹਲਕਾ ਜਿਹਾ ਰੰਗ ਦਾ ਜਿਹੜਾ ਵੀ ਰੰਗ ਹੈ ਉਹ ਫੇਰ ਲੱਗਣ ਲੱਗ ਗਿਆ ਮੇਰੇ ਹੱਥ ਦਾ, ਥੋੜਾ ਸੋਹਣਾ ਵੀ ਯਾਨੀ ਕਿ ਚਿੱਟਾ ਰੰਗ ਲੱਗਣ ਲੱਗ ਗਿਆ। ਇਹ ਹੋ ਗਈ ਜੀ ਇਹ ਵਾਲੀ ਸ਼ੇਡ ਹਨਾ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਕਾਫੀ ਸਾਰੀਆਂ ਲਿਪਸਟਿਕਾਂ ਪਈਆਂ ਨੇ ਜੀ, ਬਹੁਤ ਜ਼ਿਆਦਾ। ਤੇ ਇਹਨਾਂ ਦੇ ਵਿੱਚੋਂ ਕੁਝ ਕੁ ਮੇਰੀਆਂ ਜਿਹੜੀਆਂ ਫੇਵਰਟ ਨੇ, ਕੁਝ ਮੈਂ ਨਹੀਂ ਲਾਈਕ ਕਰਦੀ। ਜਿਵੇਂ ਮੈਂ ਜ਼ਿਆਦਾ ਹੀ ਡਾਰਕ ਕਲਰ ਹੋ ਗਿਆ, ਜਿਵੇਂ ਤੁਸੀਂ ਇਹ ਦੇਖ ਸਕਦੇ ਹੋ ਔਰੰਜ ਕਲਰ, ਇਹ ਕਿਉਂਕਿ ਆਪਣੇ ਫੇਸ ਦੇ ਅਕੋਰਡਿੰਗ ਹੀ, ਆਪਣੇ ਕਲਰ ਦੇ ਅਕੋਰਡਿੰਗ ਹੀ ਆਪਾਂ ਨੂੰ ਸੂਟ ਕਰਦੀ ਹੈ ਜੀ। ਇਹ ਲਿਪਸਟਿਕ ਲਗਾਉਣ ਨਾਲ ਮੇਰੇ ਹੱਥ ਦਾ ਰੰਗ ਜਿਹੜਾ ਥੋੜਾ ਜਿਹਾ ਡਲ ਹੋ ਗਿਆ, ਤੁਸੀਂ ਦੇਖ ਸਕਦੇ ਹੋ।
ਠੀਕ ਹੈ, ਇਹ ਵਾਲੀ ਲਗਾਉਣ ਨਾਲ ਸ਼ੇਡ ਦੇਖੋ ਮੇਰੀ ਬ੍ਰਾਈਟ ਹੋ ਗਈ ਸੀ ਹੱਥ ਦੀ, ਔਰ ਇਹ ਲਗਾਉਣ ਨਾਲ ਥੋੜਾ ਮੀਡੀਅਮ ਜਾਂ ਡਲ ਹੋ ਗਿਆ। ਕਿਉਂ? ਇਹ ਸ਼ੇਡ ਹੱਥ ਤੇ ਚੈੱਕ ਕਰਨ ਦਾ ਮਤਲਬ ਇਹ ਹੈ ਜੀ ਕਿ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੇ ਫੇਸ ਦੇ ਉੱਪਰ ਕਿਹੜੀ ਲਿਪਸਟਿਕ ਕਲਰ ਜਿਹੜਾ ਤੁਹਾਡੇ ਨੂੰ ਸੂਟ ਕਰੇਗਾ। ਅਗਰ ਤੁਸੀਂ ਕੋਈ ਇਦਾਂ ਦੀ ਲਿਪਸਟਿਕ ਲੈਂਦੇ ਹੋ, ਕਈ ਵਾਰ ਆਪਾਂ ਜ਼ਿਆਦਾ ਡਾਰਕ ਲਾ ਲੈਂਦੇ, ਉਹਦੇ ਨਾਲ ਆਪਣਾ ਫੇਸ ਜਿਹੜਾ ਨਾ ਅਜੀਬ ਜਿਹਾ ਕਲਰ ਸ਼ੇਡ ਦੇਣ ਲੱਗ ਜਾਂਦਾ। ਤੇ ਇਹ ਚੀਜ਼ ਤੁਸੀਂ ਦੇਖੀ ਹੋਣੀ ਇੱਕ ਵੀਡੀਓ ਦੇ ਵਿੱਚ, ਇੰਨਾ ਆਹ ਵਾਲੀ ਲਿਪਸਟਿਕ ਦੇ ਮੈਨੂੰ ਕਾਫੀ ਮੈਸੇਜ ਆਉਂਦੇ ਆ। ਇਹ ਤੁਸੀਂ ਦੇਖੋ ਕਿ ਮੇਰੀ ਇਹ ਫੇਵਰੇਟ ਲਿਪਸਟਿਕ ਹੈ, ਇਹ ਮੈਂ ਇੰਨੀ ਕੁ ਜ਼ਿਆਦਾ ਲਗਾਉਂਦੀ ਹਾਂ, ਇੰਨੀ ਕੁ ਜ਼ਿਆਦਾ ਲਗਾਉਂਦੀ ਵੀ ਇਹਦੀ ਹਾਲਤ ਕਿੰਨੀ ਖਰਾਬ ਹੋ ਗਈ। ਹੁਣ ਇਹਦੇ ਵਿੱਚ ਖਤਮ ਹੋਣ ਦੀ ਕਗਾਰ ਤੇ ਹੈ ਇਹ ਵਾਲੀ ਲਿਪਸਟਿਕ। ਇਹ ਵਾਲਾ ਜਿਹੜਾ ਕਲਰ ਇੰਨਾ ਕੁ ਪਿਆਰਾ ਹੈ, ਕਈਆਂ ਦੇ ਮੈਂ ਦੇਖਿਆ ਮਜੰਟਾ ਹੋਰ ਕਲਰ ਲੱਗਿਆ ਹੁੰਦਾ, ਬਟ ਇਹ ਇੰਨਾ ਪਿਆਰਾ ਮਜੰਟਾ ਕਲਰ ਹੈ ਨਾ, ਇਹ ਜਦੋਂ ਆਪਾਂ ਚੈੱਕ ਕਰਦੇ ਹਾਂ ਦੇਖੋ ਕਿੰਨਾ ਪਿਆਰਾ ਜਿਹੜਾ ਕਲਰ ਇਹਦਾ, ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਤੇ ਤੁਹਾਡੇ ਜਿਹੜਾ ਫੇਸ ਦਾ ਕਲਰ ਹੈ ਬੜਾ ਹੀ ਬ੍ਰਾਈਟ ਲੱਗਣਾ ਇਹਦੇ ਨਾਲ। ਤੇ ਇਹ ਬਹੁਤ ਹੀ ਪਿਆਰਾ ਜਿਹਾ ਕਲਰ, ਜੇ ਤੁਸੀਂ ਮਜੰਟਾ ਲੈਣਾ ਚਾਹੁੰਦੇ ਹੋ ਤੇ ਇਹ ਵਾਲਾ ਕਲਰ ਲਿਓ ਮਜੰਟਾ ਦਾ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਔਰ ਇਹ ਜਿਹੜੀ ਲਿਪਸਟਿਕ ਹੈ ਜੀ, ਇਹ ਬਹੁਤ ਜ਼ਿਆਦਾ ਸਟੇਬਲ ਰਹਿੰਦੀ ਹੈ ਤੇ ਬਾਕੀ ਗਗਨ ਹੋਣਾਂ ਦੀ ਤਾਂ ਬਹੁਤ ਜ਼ਿਆਦਾ ਸਟੇਬਲ ਰਹਿੰਦੀ। ਤੁਹਾਨੂੰ ਪਤਾ ਮੈਂ ਤੁਹਾਨੂੰ ਆਪਣੀ ਕਮੀ ਦੱਸੀ ਕਿ ਮੇਰੇ ਵਿੱਚ ਕੀ ਕਮੀ, ਮੈਂ ਲਿਪਸਟਿਕ ਖਾ ਜਾਂਦੀ ਆ, ਠੀਕ ਹੈ ਜੀ। ਤੇ ਮੈਂ ਹਮੇਸ਼ਾ ਹੀ ਇਹ ਲਿਪਸਟਿਕ ਆਪਣੇ ਕੋਲ ਰੱਖਦੀ ਹਾਂ, ਆਪਣੇ ਪਰਸ ਦੇ ਵਿੱਚ ਰੱਖਦੀ ਹਾਂ। ਹੁਣ ਵੀ ਮੈਂ ਗੱਡੀ ਦੇ ਵਿੱਚੋਂ ਲੱਭ ਕੇ ਲੈ ਕੇ ਆਈ ਹਾਂ ਤੁਹਾਨੂੰ ਵੀਡੀਓ ਦੇਣ ਵਾਸਤੇ, ਠੀਕ ਹੈ ਜੀ। ਤੇ ਐਵੇਂ ਤੁਹਾਨੂੰ ਕਿਹਾ ਕਿ ਤੁਸੀਂ ਕੋਈ ਵੀ ਸ਼ੇਡ ਲੈਣੀ ਹੈ ਤੇ ਪਹਿਲਾਂ ਤੁਸੀਂ ਆਪਣੇ ਹੱਥ ਦੇ ਉੱਪਰ ਚੈੱਕ ਕਰਕੇ ਦੇਖੋ ਕਿ ਤੁਹਾਡੀ ਸਕਿਨ ਦਾ ਕਲਰ ਕਿਵੇਂ ਦਾ ਚੇਂਜ ਹੁੰਦਾ, ਤੁਹਾਡੀ ਕਲਰ ਦਾ ਜਿਹੜਾ ਕਲਰ ਹੈ ਸਕਿਨ ਦਾ ਉਹ ਫੇਅਰ ਹੁੰਦਾ ਕਿ ਜਾਂ ਡਲ ਹੁੰਦਾ ਹੈ, ਫਿਰ ਤੁਸੀਂ ਜਿਹੜਾ ਕਲਰ ਆਪਣੇ ਜਿਹੜੀ ਲਿਪਸਟਿਕ ਦਾ ਲੈਣਾ ਹੈ, ਠੀਕ ਹੈ ਜੀ। ਕਈ ਵਾਰ ਆਪਾਂ ਇਦਾਂ ਲੈ ਲੈਂਦੇ ਤੇ ਜਦੋਂ ਆਪਾਂ ਘਰ ਜਾ ਕੇ ਉਹ ਸ਼ੇਡ ਅਪਲਾਈ ਕਰ ਰਹੇ ਤੇ ਆਪਣੇ ਫੇਸ ਦਾ ਕਲਰ ਅਜੀਬੋ ਗਰੀਬ ਹੋ ਜਾਂਦਾ, ਆਪਾਂ ਨੂੰ ਸਮਝ ਨਹੀਂ ਆਉਂਦੀ ਵੀ ਇਹ ਕਲਰ ਆਪਾਂ ਨੇ ਵਧੀਆ ਲਿਆ ਕਿ ਜਾਂ ਆਪਾਂ ਨੇ ਘਟੀਆ ਲੈ ਲਿਆ ਹੈ। ਹੁਣ ਇਹਦੇ ਵਿੱਚ ਤੁਹਾਨੂੰ ਦੱਸਿਆ ਮੈਂ ਜ਼ਿਆਦਾ ਲਾਈਟ ਕਲਰ, ਮੈਂ ਜ਼ਿਆਦਾ ਲਾਈਟ ਕਲਰ ਨਹੀਂ ਪਸੰਦ ਕਰਦੀ। ਤੁਸੀਂ ਹੁਣ ਆਹ ਕਲਰ ਤੁਸੀਂ ਦੇਖੋ, ਜਦੋਂ ਆਪਾਂ ਆਪਣੇ ਫੇਸ ਤੇ ਅਪਲਾਈ ਕਰਾਂਗੇ ਆਪਣਾ ਫੇਸ ਨਾ ਐਵੇਂ ਦਾ ਲੱਗੇਗਾ ਜਿਵੇਂ ਆਪਾਂ ਕਦੋਂ ਦੇ ਬਿਮਾਰ ਹੁੰਨੇ ਆ। ਤੁਸੀਂ ਦੇਖ ਇੱਥੇ ਦੇਖਿਓ, ਇਹਦੇ ਨਾਲ ਅਜੀਬ ਜਿਹਾ ਕਲਰ ਹੋ ਜਾਣਾ ਫੇਸ ਦਾ। ਤੇ ਮੈਨੂੰ ਪਰਸਨਲੀ ਜ਼ਿਆਦਾ ਐਵੇਂ ਦੇ ਕਲਰ, ਬ੍ਰਾਈਟ ਜਿਹੇ ਕਲਰ ਪਸੰਦ ਨੇ, ਮੈਂ ਜ਼ਿਆਦਾ ਲਾਈਟ ਕਲਰ ਨਹੀਂ ਪਸੰਦ ਕਰਦੀ। ਹਾਂ, ਲਾਈਟ ਵੀ ਇਹ ਨਹੀਂ ਹੈਗਾ ਵੀ ਲਾਈਟ ਮੈਂ ਵੀ ਬਿਲਕੁਲ ਨਹੀਂ ਪਸੰਦ ਕਰਦੀ, ਕਈ ਲਾਈਟ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਜਿਹੜੇ ਮੈਂ ਪਸੰਦ ਕਰਦੀ ਹਾਂ ਤੇ ਮੈਂ ਉਹ ਲਗਾਉਂਦੀ ਵੀ ਹਾਂ। ਹੁਣ ਤੁਸੀਂ ਆਹ ਕਲਰ ਦੇਖੋ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਇਹਦਾ ਤੇ ਇਹ ਵੀ ਬਹੁਤ ਪਿਆਰੀ ਲੱਗਦੀ ਲਿਪਸਟਿਕ ਲੱਗੀ ਹੋਈ ਫੇਸ ਤੇ, ਇਹਦੇ ਨਾਲ ਵੀ ਫੇਸ ਤੁਹਾਡਾ ਕਾਫੀ ਬ੍ਰਾਈਟ ਲੱਗਣਾ। ਤੇ ਇਹ ਜਿਹੜੀਆਂ ਲਿਪਸਟਿਕਾਂ ਮੈਂ ਤੁਹਾਨੂੰ ਦਿਖਾਈਆਂ, ਤੁਸੀਂ ਆਹ ਜਿਵੇਂ ਦੇਖੇ ਕੋਕੀ ਦੀ ਲਿਪਸਟਿਕ ਹੈ, ਤੇ ਤੁਸੀਂ ਸਾਰੇ ਜਿਹੜੇ ਸਾਡੇ ਵਲੌਗ ਦੇਖਦੇ ਹੋ ਉਹਨਾਂ ਨੂੰ ਪਤਾ ਹੈ ਤਕਰੀਬਨ ਸਾਨੂੰ ਸਾਰੀਆਂ ਗਿਫਟ ਆਈਆਂ ਹੋਈਆਂ ਨੇ, ਜਿੱਥੇ ਗਿਫਟ ਜਿਹੜੇ ਭੇਜੇ ਨੇ ਬੜੇ ਹੀ ਪਿਆਰ ਨਾਲ ਭੇਜੇ। ਤੇ ਕਾਫੀ ਸ਼ੇਡ ਨੇ ਇਦਾਂ ਦੇ ਜਿਹੜੇ ਮੈਂ ਰੈਗੂਲਰ ਹੀ ਅਪਲਾਈ ਕਰਦੀ ਹਾਂ। ਤੁਸੀਂ ਆਹ ਸ਼ੇਡ ਵੀ ਦੇਖਿਆ ਹੋਣਾ ਮੇਰੇ ਤੇ, ਇਹ ਵੀ ਮੈਂ ਬਹੁਤ ਜ਼ਿਆਦਾ ਵੀ ਲਾਈਕ ਕਰਦੀ ਹਾਂ ਇਹ ਵਾਲਾ ਸ਼ੇਡ। ਇਹ ਮੈਨੂੰ ਆਇਆ ਹੋਇਆ ਸੀ ਅਮਰੀਕਾ ਤੋਂ, ਤੁਸੀਂ ਦੇਖਿਆ ਜਿਵੇਂ ਆਪਣੀ ਦੀਦੀ ਆਏ ਸੀ ਤੇ ਉਹ ਦੋ ਸ਼ੇਡ ਆਪਣੇ ਤਿੰਨ ਸ਼ੇਡ ਜਿਹੜੇ ਲਿਪਸਟਿਕ ਦੇ ਲੈ ਕੇ ਆਏ ਸੀ ਅਮਰੀਕਾ ਤੋਂ ਆਪਣੇ ਵਾਸਤੇ, ਤੇ ਉਹ ਵੀ ਕਲਰ ਬਹੁਤ ਜ਼ਿਆਦਾ ਪਿਆਰੇ ਸੀ, ਰੈਗੂਲਰ ਆਪਾਂ ਉਹਨਾਂ ਨੂੰ ਲਗਾ ਸਕਦੇ ਹਾਂ, ਠੀਕ ਹੈ ਜੀ। ਤੇ ਇਹ ਜਿਹੜੇ ਬ੍ਰਾਈਟ ਜਿਹੇ ਕਲਰ ਹੋ ਗਏ ਇਹ ਵਾਲੇ, ਇਹ ਜ਼ਿਆਦਾ ਆਪਾਂ ਜਿਵੇਂ ਪਾਰਟੀ ਫੰਕਸ਼ਨ ਤੇ ਹੀ ਲਗਾ ਸਕਦੇ, ਜਿਵੇਂ ਆਪਾਂ ਡੇਲੀ ਨਾਰਮਲ ਜਾਣਾ ਉਹਦੇ ਵਾਸਤੇ ਤੁਸੀਂ ਲਾਈਟ ਜੇ ਕਲਰ, ਲਾਈਟ ਮਤਲਬ ਇਹ ਨਹੀਂ ਕਿ ਬਿਲਕੁਲ ਹੀ ਲਾਈਟ ਕਲਰ ਹੋਣ, ਜਿਵੇਂ ਇਹ ਮਜੰਟਾ ਸ਼ੇਡ ਤੁਹਾਨੂੰ ਦਿਖਾਈ, ਇੱਕ ਇਹ ਵਾਲੀ ਸ਼ੇਡ ਦਿਖਾਈ ਪੀਚ ਜਿਹਾ ਕਲਰ, ਇਹ ਵੀ ਬਹੁਤ ਪਿਆਰਾ ਲੱਗਦਾ ਤੇ ਮਜੰਟਾ ਤਾਂ ਮੇਰੇ ਹਮੇਸ਼ਾ ਲੱਗਿਆ ਹੀ ਹੁੰਦਾ। ਤੇ ਇੱਕ ਚੀਜ਼ ਹੋਰ, ਮੈਂ ਕਦੀ ਵੀ ਸਿੰਗਲ ਲਿਪਸਟਿਕ ਜਿਹੜੀ ਨਹੀਂ ਲਗਾਈ। ਸਿੰਗਲ ਲਿਪਸਟਿਕ ਮੈਂ ਹਮੇਸ਼ਾ ਕਈ ਵਾਰ ਮਜੰਟਾ ਲਗਾਉਂਦੀ ਆ ਤੇ ਜਾਂ ਜਿਵੇਂ ਜਿਹੜੀ ਜ਼ਿਆਦਾ ਡਾਰਕ ਜ਼ਿਆਦਾ ਲਾਈਟ ਹੋਵੇ ਉਹ ਲਗਾਉਂਦੀ ਆ। ਜਿਹੜੀ ਡਾਰਕ ਸ਼ੇਡ ਹੁੰਦੀ ਉਹਦੇ ਨਾਲ ਮੈਂ ਇੱਕ ਲਾਈਟ ਤੇ ਇੱਕ ਡਾਰਕ ਦਾ ਦੋਨਾਂ ਨੂੰ ਮਿਕਸ ਕਰਕੇ ਫਿਰ ਉਹ ਜਿਹੜੀ ਲਿਪਸਟਿਕ ਮੈਂ ਅਪਲਾਈ ਕਰਦੀ ਆ, ਉਹਦੇ ਨਾਲ ਤੁਹਾਡੀ ਜਿਹੜੀ ਲਿਪਸਟਿਕ ਦੀ ਸ਼ੇਡ ਬੜੀ ਪਿਆਰੀ ਬਣ ਜਾਂਦੀ ਹੈ। ਉਹ ਸ਼ੇਡ ਆਪਾਂ ਨੂੰ ਜਿਵੇਂ ਮਾਰਕੀਟ ਚੋਂ ਨਹੀਂ ਕਿਤੋਂ ਮਿਲਦੀ ਹੈਗੀ, ਜਿਹੜੀ ਸ਼ੇਡ ਆਪਾਂ ਡਬਲ ਕਰਕੇ ਲਾਉਂਦੇ ਆ। ਉਹ ਆਪਣੇ ਆਪਣੇ ਵੀ ਮਾਈਂਡ ਦੀ ਸੈਟਿੰਗ ਹੁੰਦੀ ਹੈ ਵੀ ਮੈਂ ਆਹ ਵਾਲੀ ਸ਼ੇਡ ਨੂੰ ਇਹਦੇ ਨਾਲ ਮਿਕਸ ਕਰਕੇ ਲਾਵਾਂਗੀ ਤੇ ਇਹਦਾ ਕਲਰ ਬੜਾ ਪਿਆਰਾ ਬਣਨਾ। ਤੁਸੀਂ ਕਦੀ ਟਰਾਈ ਕਰਕੇ ਦੇਖਿਓ, ਦੋ ਲਿਪਸਟਿਕਾਂ ਪਹਿਲਾਂ ਤੁਸੀਂ ਇੱਕ ਅਪਲਾਈ ਕਰਨੀ ਹਲਕੀ ਜਿਹੀ, ਫਿਰ ਤੁਸੀਂ ਉਹਦੇ ਉੱਪਰ ਦੂਸਰੀ ਕਰਨੀ, ਦੋਨੋਂ ਜਦੋਂ ਤੁਸੀਂ ਮਿਕਸ ਕਰ ਲਈ ਨਾ, ਜਿਵੇਂ ਆਪਾਂ ਨੂੰ ਕਈ ਵਾਰ ਦੇਖਿਆ ਹੋਣਾ ਤੁਸੀਂ ਨਾ ਵੀ ਐਵੇਂ ਕਰਨ ਨੂੰ ਕਹਿੰਦੇ, ਲਿਪਸਟਿਕ ਲਗਾਉਣ ਤੋਂ ਬਾਅਦ ਐਵੇਂ ਕਰੋ ਕਹਿੰਦੇ ਹੁੰਦੇ ਨਾ ਵੀ ਐਵੇਂ ਕਰੋ, ਤੇ ਉਹਦਾ ਮਤਲਬ ਇਹ ਹੁੰਦਾ ਕਿ ਜਿਹੜੀ ਆਪਣੀ ਲਿਪਸਟਿਕ ਦੇ ਦੋ ਸ਼ੇਡ ਲੱਗੇ ਹੁੰਦੇ ਉਹ ਮਿਕਸ ਹੋ ਜਾਂਦੀਆਂ ਨੇ ਤੇ ਉਹਦਾ ਨਾਲ ਬੜਾ ਹੀ ਪਿਆਰੀ ਸ਼ੇਡ ਜਿਹੜੀ ਆਪਣੇ ਲਿਪਸਟਿਕ ਦੀ ਆਉਂਦੀ ਹੈ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸ ਦਿੱਤਾ ਕਿ ਆਪਣੀ ਜਿਹੜੀ ਲਿਪਸਟਿਕ ਦੀ ਮੇਰੇ ਕੋਈ ਕਲਰ ਕਲੈਕਸ਼ਨ ਕੀ ਹੈ। ਤੇ ਮੈਂ ਜਦੋਂ ਵੀ ਲਿਪਸਟਿਕ ਲਗਾ ਲੈਂਦੀ ਆ ਜੀ, ਤੇ ਮੈਂ ਹਮੇਸ਼ਾ ਚੈੱਕ ਕਰਕੇ ਲੈਂਦੀ ਵੀ ਕਿਹੜੀ ਮੇਰੇ ਵੀ ਜਿਹੜਾ ਹੱਥ ਦਾ ਕਲਰ ਜ਼ਿਆਦਾ ਫੇਅਰ ਲੱਗ ਰਿਹਾ, ਵੀ ਮੈਂ ਉਹੀ ਕਲਰ ਲੈਣਾ ਹੈ। ਤੇ ਆਰਾਮ ਨਾਲ ਖਰੀਦਿਆ ਕਰੋ, ਇਹਨਾਂ ਵਿੱਚ ਜਲਦਬਾਜ਼ੀ ਨਾ ਕਰਿਆ ਕਰੋ। ਆਪਦੇ ਫੇਅਰ ਦਾ ਵੀ ਰੰਗ ਦਾ ਜਿਹੜਾ ਤੁਹਾਡਾ ਜਿਹੜਾ ਰੰਗ ਹੈ ਉਹਦੇ ਉਹਨੂੰ ਦੇਖ ਕੇ ਫਿਰ ਤੁਸੀਂ ਜਿਹੜਾ ਲਿਪਸਟਿਕ ਦਾ ਕਲਰ ਲਿਆ ਕਰੋ, ਠੀਕ ਹੈ ਜੀ। ਤੇ ਹੁਣ ਤੱਕ ਤੁਹਾਨੂੰ ਮੈਂ ਜਿੰਨੇ ਵੀ ਸ਼ੇਡ ਦਿਖਾਏ, ਇਹਦੇ ਵਿੱਚ ਲਾਈਟ ਵੀ ਨੇ, ਡਾਰਕ ਵੀ ਨੇ। ਇੱਕ ਇਹ ਸ਼ੇਡ ਮੇਰਾ ਬਹੁਤ ਹੀ ਫੇਵਰਟ ਹੈ, ਇਹ ਵੀ ਲਾਈਟ ਜਿਹਾ ਨਹੀਂ ਹੈਗਾ, ਡਾਰਕ ਹੈ ਇਹ, ਤੇ ਇਹ ਖਤਮ ਹੋ ਗਿਆ। ਤੇ ਇੱਥੋਂ ਤੱਕ ਕਿ ਮੇਰਾ ਇਹ ਚੀਜ਼ਾਂ ਸੁੱਟਣ ਨੂੰ ਵੀ ਦਿਲ ਨਹੀਂ ਕਰਦਾ। ਇਹ ਮੈਟ ਦੇ ਵਿੱਚ ਹੈ ਤੇ ਪਹਿਲਾਂ ਮੈਂ ਜ਼ਿਆਦਾ ਮੈਟ ਪਸੰਦ ਕਰਦੀ ਸੀ, ਹੁਣ ਮੈਨੂੰ ਇਹ ਹੁੰਦਾ ਵੀ ਕੋਈ ਮਰਜ਼ੀ ਹੋਵੇ, ਬਸ ਇਹ ਕਿ ਫਟਾਫਟ ਅਪਲਾਈ ਹੋ ਜੇ, ਕਿਉਂਕਿ ਜਿਹੜੀ ਬ੍ਰਸ਼ ਵਾਲੀ ਲਿਪਸਟਿਕ ਉਹ ਆਪਾਂ ਚੱਲਦੇ ਚੱਲਦੇ ਨਹੀਂ ਲਗਾ ਸਕਦੇ। ਇਹ ਮੈਂ ਗੱਡੀ ਦੇ ਵਿੱਚ ਬੈਠੀ ਬੈਠੀ ਫਟਾਫਟ, ਮੈਨੂੰ ਇੰਨਾ ਕੁ ਐਕਸਪੀਰੀਅੰਸ ਹੋਇਆ ਪਿਆ ਕਿ ਮੈਂ ਜਿਵੇਂ ਵੀ ਅਪਲਾਈ ਕਰਦੀ ਹਾਂ ਆਪਣੇ ਫੇਸ ਤੇ ਹਨਾ ਲਿਪਸਟਿਕ ਲਿਪਸਟਿਕ ਉਵੇਂ ਹੀ ਫਟਾਫਟ ਲਗਾ ਲੈਂਦੀ ਹਾਂ। ਤੇ ਹਜੇ ਤੁਹਾਨੂੰ ਮੈਂ ਇਹਨਾਂ 'ਚ ਕੁਛ ਸ਼ੇਡਾਂ ਨਹੀਂ ਦਿਖਾਈਆਂ ਹੈਗੀਆਂ, ਕੁਛ ਡਾਰਕ ਨੇ, ਕੁਛ ਲਾਈਟ ਨੇ। ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ, ਇਹ ਵੀ ਹਮੇਸ਼ਾ ਮੇਰੇ ਲੱਗਿਆ ਹੁੰਦਾ। ਤੇ ਇਹ ਸਾਰੇ ਹੈਗੀਆਂ ਨੇ ਜੀ ਬਾਹਰ ਦਾ ਬ੍ਰਾਂਡ ਇਹ ਵਾਲਾ ਸਾਰਾ ਹੀ, ਇਹ ਵਾਲੀਆਂ ਸਾਰੀਆਂ, ਇਹ ਵਾਲੀਆਂ ਇਹ ਵਾਲੀਆਂ ਸਾਰੀਆਂ, ਇਹ ਵਾਲੀਆਂ। ਤੇ ਜਿਹੜਾ ਮੇਰਾ ਫੇਵਰਟ ਕਲਰ ਉਹ ਤੁਹਾਨੂੰ ਮੈਂ ਦੱਸਿਆ ਵੀ ਇਹ ਮੈਂ ਸੰਗਰੂਰ ਤੋਂ ਬਾਏ ਕੀਤਾ ਸੀ, ਸ਼ਾਇਦ ਤੁਸੀਂ ਮੇਰਾ ਵਲੌਗ ਵੀ ਦੇਖਿਆ ਹੋਵੇ, ਇਹ ਵੀ ਮੈਂ ਸੰਗਰੂਰ ਤੋਂ ਬਾਏ ਕੀਤਾ ਸੀ। ਅਗਰ ਤੁਸੀਂ ਇਹਦੇ ਨਾਲ ਦੀ ਲਿਪਸਟਿਕ ਲੈਣਾ ਚਾਹੁੰਦੇ, ਮੈਂ ਤੁਹਾਨੂੰ ਇਹਦੀ ਕਲੋਜ਼ ਕਰਕੇ ਵੀਡੀਓ ਦਿਖਾ ਦਿੰਦੀ ਆ, ਤੁਸੀਂ ਲੈ ਸਕਦੇ ਹੋ, ਕਿਤੋਂ ਵੀ ਬਾਏ ਕਰ ਸਕਦੇ ਹੋ। ਇਹ ਕੋਈ ਜਿਹੜੀ ਲਿਪਸਟਿਕਾਂ ਨੇ ਮੇਰੇ ਕੋਲ, ਇਹ ਵਾਲੀਆਂ ਜ਼ਿਆਦਾ ਕੋਈ ਮਹਿੰਗੀਆਂ ਨਹੀਂ। ਮੇਰੀ ਲਿਪਸਟਿਕ ਹਮੇਸ਼ਾ ਬਸ ਢਾਈ ਸੌ ਤਿੰਨ ਸੌ ਦੇ ਵਿੱਚ ਵਿੱਚ ਹੁੰਦੀ ਹੈ। ਹਾਂ, ਇਸ ਤੋਂ ਉੱਪਰ ਜੇ ਕੋਈ ਪਸੰਦ ਆ ਜਾਏ ਤਾਂ ਮੈਂ ਲੈ ਲੈਂਦੀ ਹਾਂ। ਤੁਹਾਨੂੰ ਦੱਸਿਆ ਵੀ ਜਿਵੇਂ ਕੁਛ ਕੁ ਮੈਨੂੰ ਨਹੀਂ ਮਿਲੀਆਂ, ਪਤਾ ਨਹੀਂ ਗੱਡੀ 'ਚ ਨੇ ਕਿ ਜਾਂ ਅਲਮਾਰੀ 'ਚ ਨੇ ਹਨਾ, ਜਿੱਥੇ ਮੇਰਾ ਮੇਕਅਪ ਦਾ ਸਮਾਨ, ਪਰ ਉੱਥੇ ਵੀ ਨਹੀਂ ਮੈਨੂੰ ਮਿਲੀਆਂ ਹੈਗੀਆਂ, ਮੈਂ ਸਾਰੇ ਦੇਖ ਲਈਆਂ। ਤੇ ਬਸ ਇੰਨੇ ਕੁ ਰੇਂਜ ਵਾਲੀ ਲਿਪਸਟਿਕ ਮੈਂ ਜ਼ਿਆਦਾ ਲੈਂਦੀ ਆ, ਕਿਉਂਕਿ ਇੱਕ ਵਾਰ ਨਾ ਮੈਂ ਬਹੁਤ ਮਹਿੰਗੀ ਲਿਪਸਟਿਕ ਲੈ ਲਈ ਸੀ ਉਦੋਂ, ਪਤਾ ਨਹੀਂ ਕਿਹੜੀ ਸੀ ਉਹ ਲਿਪਸਟਿਕ ਦਾ ਬ੍ਰਾਂਡ ਮੈਨੂੰ ਯਾਦ ਨਹੀਂ ਹੈਗਾ, ਉਹ I think ਪਤਾ ਨਹੀਂ ਸੱਤ ਸੌ ਦੀ ਆਈ ਸੀ ਕਿੰਨੇ ਦੀ, ਬਟ ਉਹ 'ਚ ਐਡੀ ਕੋਈ ਗੱਲਬਾਤ ਮੈਨੂੰ ਲੱਗੀ ਨਹੀਂ ਹੈਗੀ। ਫਿਰ ਉਸ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਨਾਰਮਲ ਰੇਂਜ ਵਾਲੀ ਲੈਣੀ ਹੈ, ਕਿਉਂਕਿ ਨਾਰਮਲ ਰੇਂਜ ਦਾ ਫਿਰ ਟੈਨਸ਼ਨ ਨਹੀਂ ਰਹਿੰਦੀ ਹੈਗੀ ਵੀ ਇੰਨੇ ਪੈਸੇ ਲਾਏ ਤੇ ਕਲਰ ਸ਼ੇਡ ਕਈ ਵਾਰੀ ਆਪਾਂ ਨੂੰ ਨਹੀਂ ਵਧੀਆ ਮਿਲਦਾ ਹੈਗਾ ਜਲਦੀ ਦੇ ਵਿੱਚ ਜਦੋਂ ਆਪਾਂ ਬਾਏ ਕਰ ਲੈਂਦੇ ਹਾਂ, ਠੀਕ ਹੈ ਜੀ। ਤੇ ਬਹੁਤ ਪਿਆਰੇ ਪਿਆਰੇ ਕਲਰ ਨੇ। ਇਸ ਤੋਂ ਇਲਾਵਾ ਵੀ ਤੁਹਾਡੇ ਕੋਲ ਕੋਈ ਸਵਾਲ ਹੋਇਆ ਤੇ ਮੈਨੂੰ ਜ਼ਰੂਰ ਪੁੱਛ ਲਿਓ। ਆਹ ਵੀ ਕਲਰ ਦੇਖੋ ਕਿੰਨਾ ਪਿਆਰਾ ਹੈ, ਤੇ ਇਹਦੇ ਨਾਲ ਵੀ ਆਪਣੇ ਫੇਸ ਦਾ ਜਿਹੜਾ ਰੰਗ ਹੈ ਬਹੁਤ ਜ਼ਿਆਦਾ ਸੋਹਣਾ ਲੱਗਦਾ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਕਲਰ ਹੈ ਜੀ। ਤੇ ਹਮੇਸ਼ਾ ਜਦੋਂ ਤੁਸੀਂ ਸ਼ਾਪ ਤੇ ਜਾਂਦੇ ਹੋ, ਉਹਨਾਂ ਕੋਲ ਕਲਰ ਚਾਰਟ ਹੁੰਦਾ ਲਿਪਸਟਿਕਾਂ ਦਾ, ਤੁਸੀਂ ਪਹਿਲਾਂ ਕਲਰ ਚਾਰਟ ਦੇਖ ਲਿਆ ਕਰੋ ਤੇ ਉਸ ਤੋਂ ਬਾਅਦ ਉਹੀ ਕਲਰ ਨੰਬਰ ਤੁਸੀਂ ਕਢਵਾ ਲਿਆ ਕਰੋ ਲਿਪਸਟਿਕ ਦਾ, ਤੇ ਆਪਣੇ ਹੱਥ ਤੇ ਜ਼ਰੂਰ ਚੈੱਕ ਕਰਿਆ ਕਰੋ। ਮੈਂ ਬਾਰ-ਬਾਰ ਇਹੀ ਕਹਿ ਰਹੀ ਹਾਂ। ਤੇ ਇਹੀ ਲਿਪਸਟਿਕ ਹੈ ਜੀ ਮੇਰੇ ਜ਼ਿਆਦਾ ਲੱਗੀ ਹੁੰਦੀ ਹੈ। ਤੇ ਜਿਹੜੀ ਵੀਡੀਓ ਤੇ ਕਮੈਂਟ ਆਇਆ ਸੀ ਵੀ ਆਪਣੀ ਲਿਪਸਟਿਕ ਕਲੈਕਸ਼ਨ ਬਾਰੇ ਦੱਸੋ, ਉਸ ਦਿਨ ਜਿਹੜੀ ਮੈਂ ਲਿਪਸਟਿਕ ਅਪਲਾਈ ਕੀਤੀ ਸੀ ਉਹ ਮੇਰੀ ਨਣਦ ਨਣਦ ਦੀ ਲਿਪਸਟਿਕ ਸੀ I think. ਉਹਨੇ ਨਵੀਆਂ ਦੋ ਲਿਆ ਕੇ ਰੱਖੀਆਂ ਹੋਈਆਂ ਸੀ। ਤਾਂ ਉਹ ਤਾਂ ਵੈਸੇ ਹਮੇਸ਼ਾ ਜਦੋਂ ਮੈਂ ਜਾਂਦੀ ਤਾਂ ਮੈਨੂੰ ਕੋਈ ਨਾ ਕੋਈ ਲਿਪਸਟਿਕ ਉਹਨੇ ਗਿਫਟ ਕਰਨੀ ਹੁੰਦੀ, ਤੇ ਇਸ ਵਾਰ ਆਪਾਂ ਜਲਦੀ ਚਲੇ ਗਏ ਸੀ ਪਟਿਆਲੇ, ਤੇ ਇਸ ਕਰਕੇ ਉਹ ਭੁੱਲ ਗਈ ਕਿ ਪਤਾ ਨਹੀਂ ਮੇਰੇ ਵੀ ਦਿਮਾਗ 'ਚ ਨਹੀਂ ਰਿਹਾ ਹੈਗਾ। ਤੇ ਉਹ ਮੈਂ ਆਪਣੀ ਨਣਦ ਦੀ ਲਿਪਸਟਿਕ ਲਗਾਈ ਹੋਈ ਸੀ। ਤੇ ਜੇ ਤੁਹਾਨੂੰ ਉਹਦੇ ਨਾਲ ਦੀ ਸ਼ੇਡ ਜਾਂ ਸ਼ੇਡ ਕਾਰਡ ਚਾਹੀਦਾ ਹੋਇਆ, ਨੰਬਰ ਚਾਹੀਦਾ ਹੋਇਆ, ਤੁਸੀਂ ਮੈਨੂੰ ਪਲੀਜ਼ ਸਕਰੀਨਸ਼ਾਟ ਲੈ ਕੇ ਭੇਜ ਦਿਓ ਜਾਂ ਮੈਨੂੰ ਦੱਸ ਦਿਓ ਕਿ ਜਿੱਦਣ ਮੈਂ ਪਟਿਆਲੇ ਗਈ ਸੀ ਤੁਸੀਂ ਉਸ ਲਿਪਸਟਿਕ ਦੀ ਦੀਦੀ ਗੱਲ ਕਰ ਰਹੇ ਸੀ, ਤਾਂ ਮੈਂ ਤੁਸੀਂ ਮੈਨੂੰ WhatsApp ਤੇ ਮੈਸੇਜ, ਨਹੀਂ WhatsApp ਤੇ ਤੁਸੀਂ ਮੈਨੂੰ Instagram ਤੇ ਮੈਸੇਜ ਕਰ ਦਿਓ ਤੇ ਮੈਂ ਤੁਹਾਨੂੰ ਉਹਦਾ ਕਲਰ ਨੰਬਰ ਜਿਹੜਾ ਦੱਸ ਦਾਂਗੀ ਲਿਪਸਟਿਕ ਦਾ। ਉਹ ਤੁਸੀਂ ਆਰਾਮ ਨਾਲ ਕਿਤੋਂ ਮਰਜ਼ੀ ਬਾਏ ਕਰ ਲਿਓ, ਕਿਉਂਕਿ ਉਹ ਵੀ ਆਪਾਂ ਨੇ ਜਿਹੜੀ ਲੋਕਲ ਹੀ ਲਈ ਹੋਈ ਸੀ, ਠੀਕ ਹੈ ਜੀ। ਤੇ ਹੋਪ ਕਿ ਤੁਹਾਨੂੰ ਮੇਰੀ ਕਲਰ ਕਲੈਕਸ਼ਨ ਬਾਰੇ ਪਤਾ ਲੱਗ ਗਿਆ ਹੋਣਾ ਲਿਪਸਟਿਕਾਂ ਦਾ। ਮੈਂ ਸਾਰੇ ਤੁਹਾਨੂੰ ਕਲਰ ਨਹੀਂ ਲਾ ਕੇ ਦਿਖਾਏ, ਤੇ ਮੈਂ ਜ਼ਿਆਦਾ ਥੋੜੇ ਤੁਹਾਨੂੰ ਪਤਾ ਡਾਰਕ ਜਿਹੇ ਕਲਰ ਹੀ ਸ਼ੇਡਾਂ ਪਸੰਦ ਕਰਦੀ ਹਾਂ। ਸ਼ੇਡਾਂ ਉਹੀ ਪਸੰਦ ਕਰਦੀ ਜਿਹੜੀ ਮੇਰੇ ਫੇਸ ਤੇ ਸੂਟ ਕਰੇ, ਜਿਹੜੇ ਮੇਰੇ ਫੇਸ ਤੇ ਨਹੀਂ ਚੰਗੀ ਲੱਗਦੀ ਮੈਂ ਉਹ ਲਿਪਸਟਿਕ ਕਦੀ ਵੀ ਅਪਲਾਈ ਨਹੀਂ ਕਰਦੀ। ਆਹ ਲਿਪਸਟਿਕ ਤੁਸੀਂ ਕਦੀ ਮੇਰੇ ਫੇਸ ਤੇ ਲੱਗੀ ਹੋਈ ਨਹੀਂ ਦੇਖੀ ਹੋਣੀ ਇਹ ਵਾਲੀ। ਬਾਕੀ ਤਕਰੀਬਨ ਤੁਸੀਂ ਸਾਰੇ ਕਲਰ ਮੇਰੇ ਲੱਗੇ ਹੋਏ ਦੇਖਦੇ ਹੀ ਹੋ। ਇੱਕ ਮੈਂ ਇਹ ਵਾਲਾ ਕਲਰ ਨਹੀਂ ਅਪਲਾਈ ਕਰਕੇ ਜ਼ਿਆਦਾ ਖੁਸ਼ ਹੈਗੀ, ਬਾਕੀ ਸਾਰੇ ਮੈਂ ਅਪਲਾਈ ਕਰਕੇ ਖੁਸ਼ ਹਾਂ ਜੀ, ਕਿਉਂਕਿ ਇਹਨਾਂ ਨਾਲ ਜਿਹੜਾ ਫੇਸ ਦਾ ਕਲਰ ਬਹੁਤ ਜ਼ਿਆਦਾ ਬ੍ਰਾਈਟ ਲੱਗਦਾ, ਬਹੁਤ ਜ਼ਿਆਦਾ ਫੇਅਰ ਲੱਗਦਾ ਹੈ। ਤੇ ਹਜੇ ਵੀ ਜੇ ਕੋਈ ਕਨਫਿਊਜ਼ਨ ਰਹਿ ਗਈ ਹੋਈ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਆਪਣੀ ਲਿਪਸਟਿਕ ਕਲੈਕਸ਼ਨ ਬਾਰੇ ਸਾਰਾ ਦੱਸਤਾ। ਤੇ ਨੈਕਸਟ ਵੀਡੀਓ ਦੇ ਵਿੱਚ ਤੁਹਾਡਾ ਹੁਣ ਜਿਹੜਾ ਸਵਾਲ ਸੀ ਵੀ YouTube channel ਕਿਵੇਂ ਬਣਾਇਆ ਹਨਾ ਤੇ ਕਿਵੇਂ ਗਰੋ ਕਰਦਾ ਹੈ, ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ ਦੱਸਾਂਗੇ। ਹੋਰ ਵੀ ਤੁਹਾਨੂੰ ਕੋਈ ਕਲੈਕਸ਼ਨ ਚਾਹੀਦੀ ਹੋਈ, ਇੱਕ ਮੈਸੇਜ ਆਇਆ ਸੀ ਮੈਨੂੰ Instagram ਤੇ ਕਿ ਦੀਦੀ ਆਪਣੀ ਪਰਸ ਕਲੈਕਸ਼ਨ ਤੇ ਆਪਣੀ ਜੁੱਤੀਆਂ ਦੀ ਕਲੈਕਸ਼ਨ ਜ਼ਰੂਰ ਦੱਸੋ, ਤੇ ਉਹ ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ ਦੱਸਾਂਗੇ ਜੀ ਆਪਣੀ ਮੈਂ ਜੁੱਤੀਆਂ ਦੀ ਕਲੈਕਸ਼ਨ ਬਾਰੇ ਕਿ ਮੈਂ ਕਿਵੇਂ ਦੇ ਜੁੱਤੀਆਂ ਲਾਈਕ ਕਰਦੀ ਹਾਂ ਹਨਾ, ਤੇ ਕਿੰਨੀਆਂ ਕੁ ਜੁੱਤੀਆਂ ਨੇ ਇਸ ਟਾਈਮ ਮੇਰੇ ਕੋਲ ਹਨਾ, ਉਹ ਤੁਹਾਨੂੰ ਸਾਰਾ ਨੈਕਸਟ ਵੀਡੀਓ 'ਚ ਦੱਸਾਂਗੇ। ਤੇ ਅੱਜ ਵਾਲੀ ਵੀਡੀਓ ਵਿੱਚ ਤੁਹਾਨੂੰ ਲਿਪਸਟਿਕਾਂ ਬਾਰੇ ਮੈਂ ਕਲੀਅਰ ਕਰ ਦਿੱਤਾ। ਇਹ ਵਾਲੀ ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਜੇ ਤੁਸੀਂ ਕਹੋ ਕਿ ਮੈਂ ਤੁਹਾਨੂੰ ਲੈ ਕੇ ਭੇਜਾਂ ਹਨਾ, ਤੇ ਇਹ ਤੁਹਾਨੂੰ ਮਹਿੰਗੀ ਪੈ ਜਾਣੀ ਹੈ, ਕਿਉਂਕਿ ਦੇਖੋ ਮੈਨੂੰ ਲੱਗਦਾ ਇਹ ਦੋ ਸੌ ਨੜਿਨਵੇਂ ਰੁਪਏ ਦਾ ਪ੍ਰਾਈਸ ਲਿਖਿਆ ਤੇ ਮੈਨੂੰ ਲੱਗਦਾ ਇਹ ਦੋ ਸੌ ਅੱਸੀ ਤੇ ਜਾਂ ਢਾਈ ਸੌ ਦੇ ਵਿੱਚ ਵਿੱਚ ਹੋਣੀ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਕੋਰੀਅਰ ਚਾਰਜਸ ਪੈ ਜਾਣਾ ਇਹਦਾ ਹਨਾ, ਤੇ ਕੋਈ ਫਾਇਦਾ ਨਹੀਂ ਹੈਗਾ ਮੇਰੇ ਕੋਲ ਮੰਗਵਾਉਣ ਦਾ। ਕੋਸ਼ਿਸ਼ ਕਰਿਓ ਕਿ ਤੁਸੀਂ ਇਹ ਵਾਲੀ ਫੋਟੋ ਲੈ ਲਓ ਤੇ ਤੁਸੀਂ ਆਪਣੇ ਏਰੀਆ ਦੇ ਵਿੱਚ ਦਿਖਾ ਦਿਓ। ਤੇ ਇਹਦਾ ਨੰਬਰ ਹੈਗਾ ਜੀ ਜ਼ੀਰੋ ਛੇ, ਤੇ ਇਹ ਵਾਲਾ ਕਲਰ ਤੁਸੀਂ ਕੋਡ ਦੱਸ ਦਿਓ ਵੀ ਆਹ ਵਾਲਾ ਕਲਰ ਕੋਡ ਸਾਨੂੰ ਚਾਹੀਦਾ, ਤਾਂ ਤੁਸੀਂ ਕਿਤੋਂ ਵੀ ਬਾਏ ਕਰ ਸਕਦੇ ਹੋ, ਠੀਕ ਹੈ। ਜੇ ਤੁਹਾਨੂੰ ਇਹ ਵਾਲੀ ਸੇਮ ਬ੍ਰਾਂਡ ਨਹੀਂ ਮਿਲ ਰਿਹਾ, ਐਡਾ ਤਾਂ ਕੋਈ ਇਹ ਵਧੀਆ ਬ੍ਰਾਂਡ ਹੈ ਨਹੀਂ, ਵਧੀਆ ਮਤਲਬ ਵੀ ਕੋਈ ਮਹਿੰਗਾ ਬ੍ਰਾਂਡ ਨਹੀਂ ਹੈਗਾ, ਇਹ ਲੋਕਲ ਹੀ ਬ੍ਰਾਂਡ, ਇਹ ਤੁਹਾਨੂੰ ਮਿਲ ਜਾਣਾ ਈਜ਼ੀਲੀ। ਜੇ ਨਹੀਂ ਵੀ ਤੁਹਾਨੂੰ ਸੇਮ ਕੰਪਨੀ ਮਿਲਦੀ ਤਾਂ ਤੁਸੀਂ ਸਿਰਫ ਆਹ ਕਲਰ ਕੋਡ ਦੱਸ ਕੇ ਪੁੱਛ ਲਿਓ ਉਹਨਾਂ ਨੂੰ ਕਿ ਸਾਨੂੰ ਜ਼ੀਰੋ ਛੇ ਵਾਲਾ ਨੰਬਰ ਚਾਹੀਦਾ ਲਿਪਸਟਿਕ ਦੇ ਵਿੱਚ, ਤੁਹਾਨੂੰ ਮਿਲ ਜਾਏਗਾ ਆਰਾਮ ਨਾਲ, ਠੀਕ ਹੈ ਜੀ। ਤੇ ਬਾਕੀ ਸਾਰੇ ਤੁਹਾਨੂੰ ਦੱਸਤਾ ਕਿ ਇਹ ਬਾਹਰ ਦੇ ਆ, ਇਹਨਾਂ ਬਾਰੇ ਮੈਨੂੰ ਇੰਨੀ ਕੋਈ ਨੌਲੇਜ ਨਹੀਂ ਹੈਗੀ। ਇਹਨਾਂ ਦੇ ਉੱਪਰ ਸਾਰਾ ਬ੍ਰਾਂਡ ਹੀ ਜਿਹੜਾ ਉੱਪਰ ਇਹਨਾਂ ਦਾ ਨੰਬਰ ਹੈ ਉਹੀ ਲਿਖਿਆ ਹੋਇਆ, ਤੇ ਬਟ ਕਲਰ ਸਾਰੇ ਬਹੁਤ ਜ਼ਿਆਦਾ ਪਿਆਰੇ ਨੇ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬ੍ਰਾਈਟ ਬ੍ਰਾਈਟ ਜਿਹੇ ਕਲਰ ਨੇ, ਤੇ ਅਸੀਂ ਸਾਰੀਆਂ ਇਦਾਂ ਹੀ ਅਪਲਾਈ ਕਰ ਲੈਂਦੇ ਰਲ ਮਿਲ ਕੇ ਹੀ। ਹੁਣ ਕੁਝ ਲਿਪਸਟਿਕ ਗਗਨ ਦੇ ਪਰਸ 'ਚ ਪਈਆਂ ਹੋਈਆਂ ਨੇ, ਤੇ ਬਾਕੀ ਮੈਂ ਉਹਨਾਂ ਦਾ ਵੀ thanks ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਪਰਮਜੀਤ ਦੀਦੀ ਹੋਰਾਂ ਨੇ ਇਹ ਲਿਪਸਟਿਕਾਂ ਭੇਜੀਆਂ ਸੀ ਬਾਹਰੋਂ, ਹਨਾ। ਤੇ ਅਸੀਂ ਹੁਣ ਤਕਰੀਬਨ ਸਾਨੂੰ ਮੈਨੂੰ ਲੱਗਦਾ ਹੋ ਗਏ ਪੰਜ ਛੇ ਮੰਥ ਹੋ ਗਿਆ, ਅਸੀਂ ਕੋਈ ਵੀ ਲਿਪਸਟਿਕ ਜਿਹੜੀ ਆਪ ਬਾਏ ਨਹੀਂ ਕੀਤੀ ਹੈਗੀ। ਹੁਣ ਸਾਨੂੰ ਬਾਹਰੋਂ ਲਿਪਸਟਿਕਾਂ ਆ ਜਾਂਦੀਆਂ ਨੇ, ਠੀਕ ਹੈ ਜੀ। ਤੇ ਹੋਪ ਕਿ ਤੁਹਾਨੂੰ ਸਾਰਾ ਕੁਝ ਸਮਝ ਲੱਗ ਗਿਆ ਹੋਣਾ। ਜੇ ਕੋਈ ਕਨਫਿਊਜ਼ਨ ਰਹਿ ਗਈ ਹੋਈ ਤਾਂ ਪਲੀਜ਼ ਮੈਨੂੰ ਮੈਸੇਜ ਕਰ ਦਿਓ। ਵੈਸੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਕਿਉਂਕਿ ਤੁਹਾਨੂੰ ਸਾਰਾ ਮੈਂ ਲਿਪਸਟਿਕਾਂ ਬਾਰੇ ਹੀ ਦੱਸਤਾ। ਤੇ ਠੀਕ ਹੈ ਜੀ, ਮਿਲਦੇ ਆ ਨਵੀਂ ਕਲੈਕਸ਼ਨ ਦੇ ਨਾਲ। ਹੁਣ ਤੁਹਾਨੂੰ ਕਲੈਕਸ਼ਨ ਵਾਲੀਆਂ ਵੀਡੀਓ ਦਵਾਂਗੇ ਜੀ, ਚਾਹੇ ਮੈਨੂੰ ਇੱਕ ਦਿਨ ਦੇ ਵਿੱਚ ਦੋ ਵੀਡੀਓ ਅਪਲੋਡ ਕਰਨੀਆਂ ਪੈਣ। ਤੁਹਾਨੂੰ ਪਰਸ ਦੀ, ਆਪਣੀ ਜੁੱਤੀਆਂ ਦੀ, ਠੀਕ ਹੈ, ਸਾਰੀ ਕਲੈਕਸ਼ਨ ਬਾਰੇ ਤੁਹਾਨੂੰ ਨੈਕਸਟ ਵੀਡੀਓ ਵਿੱਚ ਦੱਸਾਂਗੇ। ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਨਾਲ ਫੈਮਿਲੀ ਵਲੌਗ ਵੀ ਦੇਖਣ ਨੂੰ ਮਿਲਣਗੇ ਜੀ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਬਾਜ਼ਾਰ, ਤੇ ਆਪਣਾ ਜਿਹੜਾ ਫੈਮਿਲੀ ਵਾਲਾ ਵਲੌਗ ਹੈ ਉਹ ਤੁਸੀਂ ਜਰੂਰ ਦੇਖਿਓ, ਠੀਕ ਹੈ ਜੀ। ਤੇ ਹੋਪ ਕਿ ਤੁਹਾਨੂੰ ਵਧੀਆ ਲੱਗੀ ਹੋਣੀ ਕਲੈਕਸ਼ਨ। ਸਤਿ ਸ਼੍ਰੀ ਅਕਾਲ ਜੀ।